Aam Aadmi Party, Shri Bram Shanker Jimpa.
ਚਲੋ ਚਲੋ, ਤੁਸੀਂ ਇੱਧਰ ਰੱਖੋ। ਢੋਲ ਵੱਜ ਰਿਹਾ ਤੇ ਭੰਗੜੇ ਪੈ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਦਾ ਕਿ ਉਹਨਾਂ ਨੇ ਜਿਹੜੀ ਟਿਕਟਾਂ ਦੀ ਸਾਡੀ ਡਿਊਟੀ ਦਿੱਤੀ ਸੀ, ਉਹ ਬੜੇ ਅੱਛੇ ਕੈਂਡੀਡੇਟ ਸਾਡੇ ਕੋਲ ਸੀਗੇ ਔਰ ਜਿੱਤ ਕੇ ਅੱਜ ਸੰਮਤੀ ਵੀ ਔਰ ਜ਼ਿਲ੍ਹਾ ਪਰਿਸ਼ਦ ਵੀ। ਸੋ ਮੈਂ ਵੱਡੀ ਕਾਮਯਾਬੀ ਹੈ ਔਰ ਉਮੀਦ ਕਰਦਾ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਟ੍ਰਾਇਲ ਹੈ, ਇਹ ਬੜਾ ਬੈਸਟ ਟ੍ਰਾਇਲ ਹੈ। ਸੋ ਇਹ ਵੱਡੀ ਕਾਮਯਾਬੀ ਹੈ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਕੈਂਡੀਡੇਟ ਸਾਹਿਬ? ਬੁਲਾਓ ਮਾੜਾ ਜਿਹਾ ਇੱਧਰ ਨੂੰ। ਕਿੱਦਾਂ ਦੇਖ ਰਹੇ ਜੀ ਆਪਣੀ ਜਿੱਤ ਨੂੰ?
ਜਿੱਤ ਦੇ ਵਿੱਚ ਪਾਰਟੀ ਦੀ ਜਿੱਤ ਹੈ ਜੀ। ਪਾਰਟੀ ਨੇ ਬਹੁਤ ਮਿਹਨਤ ਕੀਤੀ ਆ, ਸੀਨੀਅਰ ਲੀਡਰਸ ਨੇ ਸਾਡਿਆਂ ਨੇ ਜਿੰਨੀ ਮਿਹਨਤ ਕੀਤੀ ਆ, ਉਹਦੇ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ ਜੀ।
ਚਲੋ ਠੀਕ।
ਅੱਜ ਬਹੁਤ ਵੱਡੀ ਜਿੱਤ ਹੋਈ ਆ ਔਰ ਇਹ ਪਾਰਟੀ ਦੀਆਂ ਨੀਤੀਆਂ ਦੀ ਜਿਹੜੀ ਜਿੱਤ ਹੈ।